ਹਾਂਜੀ ਸਾਥੀਓ, ਅੱਜ ਕਿਤਾਬ ਦਾ 10ਵਾਂ ਭਾਗ ਸਟਾਲਿਨ ਦੇ ਆਖਰੀ ਪਲਾਂ ਦੀ ਗੁੱਝੀ ਕਹਾਣੀ ਪੜ੍ਹਦੇ ਹਾਂ ਆਪਾਂ। ਇਹ ਭਾਗ ਬਹੁਤ ਹੀ ਲੰਮਾ ਹੈਗਾ, ਵੀਡੀਓ ਵੱਡੀ ਹੋਣ ਤੋਂ ਬਚਾਉਣ ਦੇ ਲਈ ਆਪਾਂ ਬਹੁਤ ਹੀ ਤੇਜ਼ੀ ਨਾਲ ਇਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। 23 ਫਰਵਰੀ 1953 ਨੂੰ ਆਪਣੇ ਬਾਡੀਗਾਰਡ ਕਿਰੀਲੋਵ ਨੂੰ ਨਾਲ ਲੈ ਸਵੈਨ ਲੇਕ, ਬੱਤਖ ਦੀ ਸ਼ਕਲ ਵਰਗੀ ਝੀਲ ਨਾਮੀ ਬੈਲੇ ਦੇਖਣ ਲਈ ਬੋਲਸ਼ੋਈ ਥੀਏਟਰ 'ਚ ਗਿਆ। ਥੀਏਟਰ ਦੇ ਉਸ ਕੈਬਨ 'ਚ ਉਹ ਇਕੱਲਾ ਹੀ ਇਸ ਬੈਲੇ ਦਾ ਅੰਤਮ ਪਰਦਾ ਗਿਰਨ ਤੱਕ ਬੈਠਾ ਰਿਹਾ ਅਤੇ ਆਨੰਦ ਮਾਣਦਾ ਰਿਹਾ। ਉਹਨੇ ਇਸ ਥੈਲੇ ਦੇ ਨਿਰਦੇਸ਼ਕ ਦਾ ਸ਼ੁਕਰੀਆ ਅਦਾ ਕੀਤਾ ਅਤੇ ਉਹਨੇ ਉਸ ਰਾਤ ਕਲਾਕਾਰਾਂ ਵੱਲੋਂ ਨਿਹਾਇਤ ਹੀ ਆਲਾ ਪ੍ਰਦਰਸ਼ਨ ਕਰਨ ਲਈ ਸਾਰੇ ਫਨਕਾਰਾਂ ਤੱਕ ਸ਼ੁਭ ਕਾਮਨਾਵਾਂ ਪਹੁੰਚਦੀਆਂ ਕਰਨ ਲਈ ਨਿਰਦੇਸ਼ਕ ਨੂੰ ਤਾਕੀਦ ਕੀਤੀ। 28 ਫਰਵਰੀ 1953 ਦੀ ਸ਼ਾਮ ਨੂੰ ਆਪਣਾ ਕੰਮ ਖਤਮ ਉਪਰੰਤ ਉਹਨੇ ਆਪਣੇ ਸੰਗੀਆਂ ਸੰਗ ਕ੍ਰੈਮਲਿਨ ਵਿਖੇ ਇੱਕ ਫਿਲਮ ਦੇਖੀ। ਫਿਲਮ ਖਤਮ ਹੋਣ ਉਪਰੰਤ ਸਾਰੇ ਦਾਚਾ ਵਿਖੇ ਚਲੇ ਗਏ। ਬੇਰੀਆ, ਮੈਲੇਨਕੋਵ, ਖਰੁਸ਼ਚੇਵ ਅਤੇ ਬੁਲਗਾਨਿਨ ਉੱਥੇ ਮੌਜੂਦ ਸਨ। ਕੇਂਦਰੀ ਕਮੇਟੀ ਦੇ ਬਾਕੀ ਮੈਂਬਰ ਪਹਿਲਾਂ ਹੀ ਘਰੋਂ ਘਰੀਂ ਚਲੇ ਗਏ ਸਨ। ਮੇਜ਼ 'ਤੇ ਫਲ ਪਏ ਸਨ ਅਤੇ ਸਿਰਫ ਅੰਗੂਰਾਂ ਦਾ ਜੂਸ ਹੀ ਵਾਰਤਾਲਾਪ ਦੌਰਾਨ ਵਰਤਾਇਆ ਗਿਆ। ਸਟਾਲਿਨ ਨੇ ਆਪਣੀ ਪਸੰਦੀਦਾ ਚਾਹ ਬਣਾਈ, ਜਿਹੜੀ ਹਰੇਕ ਨੇ ਪੀਤੀ। ਉਹ ਸਾਰੇ 1 ਮਾਰਚ ਦੇ ਸਵੇਰੇ 4 ਵਜੇ ਤੱਕ ਵਿਚਾਰ ਵਟਾਂਦਰਾ ਕਰਦੇ ਰਹੇ। ਪ੍ਰਾਹੁਣਿਆਂ ਨੂੰ ਬਾਹਰਲੇ ਦਰਵਾਜ਼ੇ ਤੱਕ ਕਰੁਸਤਾਲੀਓਵ ਛੱਡਣ ਲਈ ਗਿਆ। ਉਸ ਤੋਂ ਬਾਅਦ ਸਟਾਲਿਨ ਨੇ ਉਹਨੂੰ ਕਿਹਾ, "ਮੈਂ ਸੌਣ ਲੱਗਿਆਂ, ਹੁਣ ਮੈਂ ਤੈਨੂੰ ਤੰਗ ਨਹੀਂ ਕਰਾਂਗਾ, ਤੂੰ ਵੀ ਸੌਂ ਜਾ।" ਸਟਾਲਿਨ ਨੇ ਪਹਿਲੋਂ ਕਦੇ ਵੀ ਅਜਿਹਾ ਹੁਕਮ ਨਹੀਂ ਦਿੱਤਾ ਸੀ। ਕਰੁਸਤਾਲੀਓਵ ਅਜਿਹੀ ਅਜੀਬ ਗੁਜ਼ਾਰਿਸ਼ ਸੁਣ ਕੇ ਭੌਚੱਕਾ ਰਹਿ ਗਿਆ। ਸਟਾਲਿਨ ਠੀਕ-ਠਾਕ ਸੀ ਅਤੇ ਪੂਰਨ ਤੌਰ 'ਤੇ ਆਪੇ 'ਚ ਸੀ। ਸਵੇਰ ਨੂੰ ਅਸੀਂ ਸਾਰੇ ਆਮ ਵਾਂਗ ਆਪਣੀਆਂ ਡਿਊਟੀਆਂ 'ਤੇ ਡਟ ਗਏ। ਦੁਪਹਿਰ ਨੂੰ ਅਸੀਂ ਫਿਕਰਮੰਦ ਹੋ ਗਏ ਕਿ ਸਟਾਲਿਨ ਦੇ ਬੈੱਡਰੂਮ ਜਾਂ ਦਫ਼ਤਰ ਅੰਦਰ ਕੋਈ ਹਿੱਲ-ਜੁਲ ਦਿਖਾਈ ਨਹੀਂ ਸੀ ਦੇ ਰਹੀ। ਇਹ ਬੜੀ ਅਜੀਬ ਗੱਲ ਸੀ, ਪਰ ਕਿਸੇ ਨੇ ਸਾਨੂੰ ਸਟਾਲਿਨ ਕੋਲ ਜਾਣ ਲਈ ਨਹੀਂ ਕਿਹਾ। ਸਾਡਾ ਕਮਾਂਡੈਂਟ ਚੁੱਪਚਾਪ ਸੀ, ਭਾਵੇਂ ਕਿ ਅਸੀਂ ਸਾਰੇ ਹੀ ਹੈਰਾਨ ਸੀ ਕਿ ਇਹ ਗੱਲ ਬੜੀ ਅਜੀਬ ਹੈ। ਸਿਰਫ ਸ਼ਾਮ ਦੇ 7 ਵਜੇ ਜਾ ਕੇ ਕਿਤੇ ਸਾਨੂੰ ਸਟਾਲਿਨ ਦੇ ਕਮਰੇ ਅਤੇ ਉਹਦੇ ਦਫ਼ਤਰ ਅੰਦਰ ਚਾਨਣ ਦਿਖਾਈ ਦਿੱਤਾ। ਮੇਰੇ ਨਾਲ-ਨਾਲ ਹਰ ਕਿਸੇ ਨੇ ਸੁੱਖ ਦਾ ਸਾਹ ਲਿਆ ਕਿ ਸਟਾਲਿਨ ਬਿਲਕੁਲ ਠੀਕ-ਠਾਕ ਹੈ। ਮੈਂ ਸਟਾਲਿਨ ਵੱਲੋਂ ਸ਼ਾਮ ਨੂੰ ਕੀਤੇ ਜਾਣ ਵਾਲੇ ਕੰਮਾਂ-ਕਾਰਾਂ, ਮਸਲਨ ਸੁਨੇਹੇ ਭੇਜਣ, ਕਿਸੇ ਹਰਕਾਰੇ ਨੂੰ ਕੰਮ ਭੇਜਣ ਅਤੇ ਸ਼ਾਮ ਨੂੰ ਕੀਤੇ ਜਾਣ ਵਾਲੇ ਹੋਰ ਸਰਕਾਰੀ ਕੰਮਕਾਰਾਂ ਨੂੰ ਕਰਨ ਦੀ ਤਿਆਰੀ ਵਜੋਂ ਜੋ ਕੰਮ ਕਰਦਾ ਸੀ, ਉਹਨਾਂ ਨੂੰ ਕੀਤੇ ਜਾਣ ਲਈ ਮੈਂ ਹਾਕ ਮਾਰੇ ਜਾਣ ਨੂੰ ਉਡੀਕਦਾ ਰਿਹਾ। ਪਰ ਸਟਾਲਿਨ ਨੂੰ ਮਿਲਣ ਜਾਣ ਲਈ ਸਾਨੂੰ ਕੋਈ ਬੁਲਾਵਾ ਨਹੀਂ ਮਿਲਿਆ। ਫੇਰ ਅਸੀਂ ਇਹ ਚਿੰਤਾ ਕਰਨ ਲੱਗੇ ਕਿ ਇਹ ਤਾਂ ਹੋਰ ਵੀ ਬਹੁਤ ਹੀ ਵੱਧ ਅਜੀਬ ਗੱਲ ਹੈ। ਭਾਵੇਂ ਕਿ ਉਸ ਦਿਨ ਐਤਵਾਰ ਸੀ, ਪਰ ਸਟਾਲਿਨ ਹਮੇਸ਼ਾ ਆਪਣਾ ਨਿਤਨੇਮ ਨਹੀਂ ਟੁੱਟਣ ਦਿੰਦਾ ਸੀ। ਮੈਂ ਸੋਚਿਆ ਕਿ ਕੋਈ ਤਾਂ ਗੜਬੜ ਹੈ, ਬਹੁਤ ਹੀ ਅਜੀਬ ਗੱਲ ਹੈ ਅਤੇ ਮੈਂ ਫ਼ਿਕਰਮੰਦ ਹੋ ਗਿਆ। ਪਰ ਮੈਂ ਆਪਣੇ ਉੱਪਰਲਿਆਂ ਦੇ ਹੁਕਮ ਬਿਨਾਂ ਸਟਾਲਿਨ ਦੇ ਕਮਰੇ 'ਚ ਵੜਨ ਦਾ ਹੀਆ ਨਹੀਂ ਕਰ ਸਕਦਾ ਸੀ। ਹੁਣ ਰਾਤ ਦੇ 10:30 ਵੱਜ ਚੁੱਕੇ ਸਨ ਅਤੇ ਅਸੀਂ ਸਵੇਰੇ ਦੇ 4 ਵਜੇ ਦਾ ਸਟਾਲਿਨ ਨੂੰ ਦੇਖਿਆ ਹੋਇਆ ਸੀ। 18 ਘੰਟੇ ਗੁਜ਼ਰ ਚੁੱਕੇ ਸਨ। ਸਾਡੇ ਮੁਖੀ ਲੋਜ਼ਗਾਚੇਵ ਨੇ ਆਪਣੇ ਮਾਤਹਿਤ ਸਤਾਰੋਸਤਿਨ ਨੂੰ ਸਟਾਲਿਨ ਨੂੰ ਉਹਦੇ ਦਫ਼ਤਰ 'ਚੋਂ ਪਤਾ ਕਰਕੇ ਆਉਣ ਲਈ ਭੇਜਣ ਦੀ ਕੋਸ਼ਿਸ਼ ਕੀਤੀ। ਸਤਾਰੋਸਤਿਨ ਨੇ ਇਹ ਕਹਿੰਦਿਆਂ ਮਾਫ਼ੀ ਮੰਗੀ ਕਿ ਉਹ ਬਾਡੀਗਾਰਡਾਂ ਦੇ ਮੁਖੀ ਤੋਂ ਦੂਜੇ ਦਰਜੇ 'ਤੇ ਤਾਇਨਾਤ ਸੀ। ਇਸ ਸਾਰੇ ਕੁਝ ਦੇ ਚਲਦਿਆਂ ਚਲਦਿਆਂ ਹੈਰਾਨ-ਪਰੇਸ਼ਾਨ ਹੁੰਦਿਆਂ ਕਿ ਸਟਾਲਿਨ ਦੇ ਕਮਰੇ 'ਚ ਕਿਹਨੂੰ ਭੇਜਿਆ ਜਾਣਾ ਚਾਹੀਦਾ। ਐਨੇ ਨੂੰ ਕੇਂਦਰੀ ਕਮੇਟੀ ਤੋਂ ਇੱਕ ਮੇਲ ਆਈ। ਇਸ ਨਾਲ ਸਾਨੂੰ ਮੇਲ ਦੇਣ ਜਾਣ ਨੇ ਸਟਾਲਿਨ ਦੇ ਦਫ਼ਤਰ 'ਚ ਅੰਦਰ ਵੜਨ ਦਾ ਬਹਾਨਾ ਦਿੱਤਾ, ਭਾਵੇਂ ਕਿ ਸਟਾਲਿਨ ਦਾ ਦਫ਼ਤਰ ਕਦੇ ਵੀ ਬੰਦ ਨਹੀਂ ਸੀ ਕੀਤਾ ਹੁੰਦਾ ਜਾਂ ਤਾਲਾ ਨਹੀਂ ਸੀ ਲਾਇਆ ਹੁੰਦਾ। ਅਸੀਂ ਬਿਨਾਂ ਕਿਸੇ ਔਖ ਦੇ ਕਿਸੇ ਵੀ ਸਮੇਂ ਅੰਦਰ ਆ ਜਾ ਸਕਦੇ ਸੀ। ਆਪਣੇ ਹੱਥ 'ਚ ਪਾਰਟੀ ਦੀ ਕੇਂਦਰੀ ਕਮੇਟੀ ਦੀ ਮੇਲ ਫੜੀ ਲੋਜ਼ਗਾਚੇਵ ਸਾਬਤ ਕਦਮੀ ਨਾਲ ਸਟਾਲਿਨ ਦੇ ਦਫ਼ਤਰ ਵੱਲ ਗਿਆ। ਉਹ ਕੈਫੇਟੇਰੀਆ 'ਚ ਇਹ ਸੋਚ ਕੇ ਗਿਆ ਕਿ ਸਟਾਲਿਨ ਉੱਥੇ ਹੋਊ। ਸਟਾਲਿਨ ਨੂੰ ਉੱਥੇ ਮੌਜੂਦ ਨਾ ਪਾ ਕੇ ਉਹਨੇ ਹਰ ਦਫ਼ਤਰ ਅੰਦਰ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਪਾਸੇ ਸੁੰਨ-ਮਸਾਂ ਸੀ। ਦਫ਼ਤਰ ਨੇੜਲੇ ਇੱਕ ਨਿੱਕੇ ਜਿਹੇ ਕਮਰੇ 'ਚੋਂ ਰੌਸ਼ਨੀ ਚਮਕ ਰਹੀ ਸੀ। ਉਹਨੇ ਇਸ ਕਮਰੇ 'ਚ ਦੇਖਿਆ ਅਤੇ ਅੱਗੇ ਵਧਦਾ-ਵਧਦਾ ਰਾਹ 'ਚ ਹੀ ਠਹਿਰ ਗਿਆ। ਉੱਥੇ ਕਾਊਚ 'ਤੇ ਸਟਾਲਿਨ ਪਿਆ ਸੀ, ਜਿਹੜਾ ਕਿਵੇਂ ਨਾ ਕਿਵੇਂ ਅਜੀਬੋ-ਗਰੀਬ ਤਰੀਕੇ ਨਾਲ ਕੂਹਣੀ ਭਾਰ ਲੇਟਿਆ ਹੋਇਆ ਸੀ। ਉਹਦੇ ਇੱਕ ਪਾਸੇ 'ਤੇ ਉਹਦੀ ਜੇਬੀ ਘੜੀ ਅਤੇ ਪ੍ਰਾਵਦਾ ਅਖ਼ਬਾਰ ਪਿਆ ਸੀ। ਮੇਜ਼ 'ਤੇ ਮਿਨਰਲ ਪਾਣੀ ਦੀਆਂ ਖੁੱਲ੍ਹੀਆਂ ਬੋਤਲਾਂ ਅਤੇ ਇੱਕ ਖਾਲੀ ਗਲਾਸ ਪਿਆ ਸੀ। ਇਉਂ ਜਾਪਦਾ ਸੀ ਕਿ ਸਟਾਲਿਨ ਦੇ ਅਜੇ ਤੱਕ ਸਾਹ ਵਗ ਰਹੇ ਸਨ, ਕਿਉਂਕਿ ਉਹ ਆਪਣਾ ਹੱਥ ਚੁੱਕਣ ਦੀ ਵਾਹ ਲਾ ਰਿਹਾ ਸੀ, ਪਰ ਮੂੰਹੋਂ ਉਹ ਬੋਲ ਨਹੀਂ ਸਕਦਾ ਸੀ। ਇਹ ਦੇਖਦਿਆਂ ਲੋਜ਼ਗਾਚੇਵ ਉਸ ਮੇਲ ਚਿੱਠੀ ਨੂੰ ਮੇਜ਼ 'ਤੇ ਹੀ ਸੁੱਟ ਉੱਚੀ-ਉੱਚੀ ਚਿੱਲਾਉਂਦਾ-ਚਿੱਲਾਉਂਦਾ ਸਟਾਲਿਨ ਵੱਲ ਨੂੰ ਭੱਜਿਆ। "ਕਾਮਰੇਡ ਸਟਾਲਿਨ, ਤੈਨੂੰ ਕੀ ਹੋਇਐ?"
ਇਹਦੇ ਜਵਾਬ 'ਚ ਉਹਨੂੰ ਸਟਾਲਿਨ ਦੇ ਬੁੱਲ੍ਹਾਂ 'ਚੋਂ ਇੱਕ ਜ਼-ਜ਼-ਜ਼ ਦੀ ਹੀ ਆਵਾਜ਼ ਸੁਣਾਈ ਦਿੱਤੀ। ਅੰਦਰੂਨੀ ਟੈਲੀਫ਼ੋਨ ਪ੍ਰਣਾਲੀ ਨੂੰ ਵਰਤਦਿਆਂ ਲੋਜ਼ਗਾਚੇਵ ਨੇ ਸਤਾਰੋਸਤਿਨ, ਤਾਈਕੋਵ ਅਤੇ ਘਰ 'ਚ ਕੰਮ ਕਰਨ ਵਾਲੀ ਬੁਤਯੋਵਾ ਨੂੰ ਫ਼ੋਨ ਕੀਤੇ। ਲੋਜ਼ਗਾਚੇਵ ਨੇ ਸਟਾਲਿਨ ਨੂੰ ਪੁੱਛਿਆ, "ਕਾਮਰੇਡ ਸਟਾਲਿਨ, ਕੀ ਤੈਨੂੰ ਅਸੀਂ ਕਾਊਚ 'ਤੇ ਲਿਟਾਈਏ?" ਸਟਾਲਿਨ ਨੇ ਬੜਾ ਹੀ ਹਲਕਾ ਜਿਹਾ ਸਿਰ ਹਿਲਾ ਹਾਮੀ ਭਰੀ। ਉਹਨਾਂ ਸਾਰਿਆਂ ਨੇ ਸਟਾਲਿਨ ਨੂੰ ਉੱਥੋਂ ਉਠਾ ਕੇ ਕਾਊਚ 'ਤੇ ਲਿਟਾਇਆ। ਕਾਊਚ ਬਹੁਤ ਛੋਟਾ ਜਿਹਾ ਸੀ। ਉਹਨਾਂ ਨੇ ਉਹਨੂੰ ਫਿਰ ਉੱਥੋਂ ਉਠਾਇਆ ਅਤੇ ਉਹਨੂੰ ਇੱਕ ਵੱਡੇ ਕਾਊਚ 'ਤੇ ਲਿਟਾਉਣ ਲਈ ਹੋਰ ਕਮਰੇ 'ਚ ਲੈ ਗਏ। ਕਮਰੇ ਨੂੰ ਲਿਜਾਂਦਿਆਂ ਰਾਹ 'ਚ ਤੁਰਦੇ-ਫਿਰਦੇ ਹਰ ਸ਼ਖ਼ਸ ਨੂੰ ਸਟਾਲਿਨ ਦੀ ਨਾਜ਼ੁਕ ਹਾਲਤ ਦੀਂਹਦੀ ਸੀ। ਜ਼ਾਹਰ ਜਿਹੀ ਗੱਲ ਸੀ ਕਿ ਉਹ ਅਜਿਹੀ ਹਾਲਤ 'ਚ ਕਾਫ਼ੀ ਘੰਟਿਆਂ ਦਾ ਹੀ ਪਿਆ ਸੀ। ਬੁਤਯੋਵਾ ਨੇ ਉਹਦੇ ਕੋਟ ਦੇ ਬਟਨ ਖੋਲ੍ਹੇ, ਉਹਦੇ 'ਤੇ ਇੱਕ ਕੰਬਲ ਲਪੇਟਿਆ। ਲੋਜ਼ਗਾਚੇਵ ਉਹਦੇ ਕੋਲ ਬੈਠਾ ਡਾਕਟਰਾਂ ਦੇ ਆਉਣ ਦੀ ਉਡੀਕ ਕਰਦਾ ਰਿਹਾ। ਸਤਾਰੋਸਤਸਿਨ ਨੇ ਫੌਰੀ ਹੀ ਆਪਣੇ ਮੁਖੀ ਇਗਨਾਤੀਏਵ ਨੂੰ ਫ਼ੋਨ ਕੀਤਾ। KGB ਦੇ ਇਸ ਸਰਬ-ਸ਼ਕਤੀਮਾਨ ਮੁਖੀ ਨੇ ਇਹ ਗੱਲ ਆਈ-ਗਈ ਕਰ ਦਿੱਤੀ ਤੇ ਸਤਾਰੋਸਤਿਨ ਨੂੰ ਬੇਰੀਆ ਨੂੰ ਫ਼ੋਨ ਕਰਨ ਲਈ ਕਿਹਾ। ਕੋਈ ਵੀ ਬੇਰੀਆ ਨੂੰ ਫ਼ੋਨ ਕਰ ਉਹਦੇ ਮੂੰਹ ਨਹੀਂ ਲੱਗਣਾ ਚਾਹੁੰਦਾ ਸੀ, ਕਿਉਂਕਿ ਬਹੁਤੇ ਨਿੱਜੀ ਬਾਡੀਗਾਰਡ ਬੇਰੀਆ ਨੂੰ ਨਫ਼ਰਤ ਕਰਦੇ ਸਨ। ਸਤਾਰੋਸਤਿਨ ਨੇ ਫਿਰ ਮੇਲਨਿਕੋਵ ਨੂੰ ਫ਼ੋਨ ਕਰਨ ਦਾ ਫ਼ੈਸਲਾ ਕੀਤਾ। ਜਿਵੇਂ ਕਿ ਲੱਗਦਾ ਹੀ ਸੀ, ਮੇਲਨਿਕੋਵ ਮਿੱਠੀਆਂ ਹੀ ਮਾਰੀ ਗਿਆ ਅਤੇ ਇਸ ਨਾਜ਼ੁਕ ਘੜੀ 'ਚ ਕੋਈ ਵੀ ਠੋਸ ਕਦਮ ਉਸਨੇ ਨਹੀਂ ਉਠਾਏ। ਅੱਧੇ ਘੰਟੇ ਬਾਅਦ ਹੀ ਮੇਲਨਿਕੋਵ ਨੇ ਸਤਾਰੋਸਤਿਨ ਨੂੰ ਫ਼ੋਨ 'ਤੇ ਸਿਰਫ਼ ਇਹ ਹੀ ਦੱਸਿਆ ਕਿ ਬੇਰੀਆ ਨਾਲ ਉਹਦਾ ਰਾਬਤਾ ਨਹੀਂ ਹੋ ਰਿਹਾ ਅਤੇ ਉਹਨੂੰ ਸੁਝਾਇਆ ਕਿ ਸਤਾਰੋਸਤਿਨ ਬੇਰੀਆ ਨਾਲ ਖ਼ੁਦ ਹੀ ਰਾਬਤਾ ਬਣਾਉਣ ਦੀ ਕੋਸ਼ਿਸ਼ ਕਰੇ। ਛੇਤੀ ਹੀ ਬੇਰੀਆ ਆ ਗਿਆ ਅਤੇ ਆਉਂਦਿਆਂ ਹੀ ਹੁਕਮ ਚਾੜ੍ਹਿਆ। "ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਕਿ ਸਟਾਲਿਨ ਦੀ ਬਿਮਾਰੀ ਬਾਬਤ ਤੁਸੀਂ ਨਾ ਤਾਂ ਇਹਦੇ ਬਾਰੇ ਕੋਈ ਗੱਲ ਸਾਂਝੀ ਕਰਨੀ ਹੈ ਅਤੇ ਨਾ ਹੀ ਕਿਸੇ ਨੂੰ ਇਹਦੇ ਬਾਰੇ ਟੈਲੀਫ਼ੋਨ ਜ਼ਰੀਏ ਦੱਸਣਾ ਹੈ।" ਇਸ ਸਾਰੇ ਅਰਸੇ ਦੌਰਾਨ ਕੋਈ ਡਾਕਟਰੀ ਸਹਾਇਤਾ ਜਾਂ ਡਾਕਟਰ ਮੌਕੇ 'ਤੇ ਨਹੀਂ ਆਇਆ ਅਤੇ ਨਾ ਹੀ ਇਸ ਨਾਜ਼ੁਕ ਪਲ 'ਚ ਸਟਾਲਿਨ ਦੇ ਸੰਗੀਆਂ 'ਚੋਂ ਕੋਈ ਦਿਖਾਈ ਦਿੱਤਾ। ਪਰ ਇਸ ਸਾਰੇ ਅਰਸੇ ਦੌਰਾਨ ਲੋਜ਼ਗਾਚੇਵ ਸਟਾਲਿਨ ਦੇ ਸਿਰਹਾਣੇ ਬੈਠਾ ਰਿਹਾ। ਉਹ ਡਾਕਟਰਾਂ ਦੇ ਆਉਣ ਦੀ ਉਡੀਕ 'ਤੇ ਉਡੀਕ ਕਰਦਾ ਰਿਹਾ। ਸਿਰਫ਼ 3 ਵਜੇ ਸਵੇਰੇ ਜਾ ਕੇ ਹੀ ਇੱਕ ਗੱਡੀ ਉੱਥੇ ਆਈ, ਪਰ ਇਹ ਵੀ ਐਂਬੂਲੈਂਸ ਨਹੀਂ ਸੀ, ਬਲਕਿ ਉਹਦੇ ਮਿੱਤਰ ਬੇਰੀਆ ਤੇ ਮੇਲਨਿਕੋਵ ਹੀ ਸਨ ਜਿਹੜੇ ਆਪਣੇ ਨਾਲ ਡਾਕਟਰ ਨਾ ਲਿਆ ਕੇ ਇਕੱਲੇ ਹੀ ਆਏ ਸਨ। ਬੇਰੀਆ ਨੇ ਆਪਣੀਆਂ ਕਨਖੀਆਂ ਨਜ਼ਰਾਂ ਨਾਲ ਸਾਰਿਆਂ ਨੂੰ ਤੱਕਿਆ ਅਤੇ ਫਿਰ ਕਿਤੇ ਜਾ ਕੇ ਉਹ ਲੰਮੇ ਲੇਟੇ ਪਏ ਸਟਾਲਿਨ ਦੇ ਕੋਲ ਗਏ। ਚੀਕੂੰ-ਚੀਕੂੰ ਕਰਦੇ ਬਿਲਕੁਲ ਨਵੇਂ ਜੁੱਤੇ ਪਾ ਕੇ ਆਇਆ ਮੇਲਨਿਕੋਵ ਜੁੱਤੀਆਂ ਉਤਾਰ ਕੇ ਬਿਨਾਂ ਕੋਈ ਲਫ਼ਜ਼ ਮੂੰਹੋਂ ਕੱਢੇ ਸਟਾਲਿਨ ਦੇ ਸਰ੍ਹਾਣੇ ਕੋਲ ਗਿਆ।
ਆਪਣੇ ਚਿਹਰੇ 'ਤੇ ਸਾਫ਼ ਤਿਉੜੀਆਂ ਪਾ ਉਹਨਾਂ ਵੱਲ ਦੇਂਹਦਿਆਂ ਸਟਾਲਿਨ ਨੇ ਉੱਠ ਬੈਠਣ ਦੀ ਕੋਸ਼ਿਸ਼ ਕੀਤੀ ਅਤੇ ਮੂੰਹ 'ਚ ਹੀ ਕੁਝ ਬੁਦਬੁਦਾਇਆ, ਪਰ ਫਿਰ ਡਿੱਗ ਪਿਆ। ਉਹਦੀਆਂ ਅੱਖਾਂ ਬੰਦ ਹੋ ਗਈਆਂ। ਇਹ ਦੇਖਦਿਆਂ ਬੇਰੀਆ ਨੇ ਆਸੇ-ਪਾਸੇ ਨਜ਼ਰ ਦੌੜਾਈ ਅਤੇ ਲੋਜ਼ਗਾਚੇਵ ਨੂੰ ਟੁੱਟ ਕੇ ਪੈ ਗਿਆ। "ਤੂੰ, ਤੂੰ ਇਹ ਦਹਿਲ ਕਿਉਂ ਪਾ ਰਿਹੈਂ? ਤੈਨੂੰ ਕਾਮਰੇਡ ਸਟਾਲਿਨ ਸੁੱਤਾ ਪਿਆ ਨਹੀਂ ਦੀਂਹਦਾ? ਸਾਨੂੰ ਹੋਰ ਤੰਗ ਨਾ ਕਰ ਅਤੇ ਇੱਥੋਂ ਚਲਾ ਜਾ। ਸਟਾਲਿਨ ਨੂੰ ਇਕੱਲਾ ਪਿਆ ਰਹਿਣ ਦੇ। ਇਹਨੂੰ ਬਿਨਾਂ ਵਜ੍ਹਾ ਤੰਗ ਨਾ ਕਰ।" ਲੋਜ਼ਗਾਚੇਵ ਕਹਿਣ ਲੱਗਿਆ ਕਿ ਸਟਾਲਿਨ ਨੂੰ ਫੌਰੀ ਡਾਕਟਰੀ ਇਮਦਾਦ ਲੋੜੀਂਦੀ ਹੈ, ਪਰ ਬੇਰੀਆ ਗੁੱਸੇ ਨਾਲ ਉਹਦੇ ਵੱਲ ਝਾਕਿਆ। ਆਪਣਾ ਹੱਥ ਹਿਲਾਉਂਦਿਆਂ ਸਟਾਲਿਨ ਦੇ ਦੋਨੋਂ ਮਿੱਤਰ, ਉਹ ਤੇ ਮੇਲਨਿਕੋਵ ਕਮਰੇ 'ਚੋਂ ਬਾਹਰ ਨਿਕਲ ਗਏ। ਸਤਾਰੋਤਸਿਨ ਨੂੰ ਮਿਲਦਿਆਂ ਹੀ ਬੇਰੀਆ ਨੇ ਨਿੱਜੀ ਬਾਡੀਗਾਰਡਾਂ ਦੇ ਮੁਖੀ ਦੀ ਚੰਗੀ ਛੋਤ ਲਾਹੀ। "ਬੇਵਕੂਫ਼ੋ, ਕੀਹਨੇ ਤੁਹਾਨੂੰ ਸਟਾਲਿਨ ਦੇ ਬਾਡੀਗਾਰਡ ਬਣਾਉਣ ਦੀ ਸਿਫ਼ਾਰਸ਼ ਕੀਤੀ? ਤੁਸੀਂ ਇੱਥੇ ਕੰਮ ਕਰਨ ਦੇ ਹੀ ਕਾਬਲ ਨਹੀਂ। ਮੈਂ ਇਸ ਮਸਲੇ ਨੂੰ ਪੜਤਾਲੂੰਗਾ ਅਤੇ ਤੁਹਾਡੇ ਤੋਂ ਖਹਿੜਾ ਛੁਡਾਊਂਗਾ।" ਇਸ ਤੋਂ ਬਾਅਦ ਉਹ ਚਲੇ ਗਏ। ਵਕਤ ਗੁਜ਼ਰਦਾ ਜਾ ਰਿਹਾ ਸੀ, ਪਰ ਡਾਕਟਰ ਦੇ ਆਉਣ ਦੀ ਕੋਈ ਵਾਈ-ਧਾਈ ਨਹੀਂ ਸੀ। ਅਗਲੀ ਸਵੇਰ 8:30 ਵਜੇ ਹੀ ਡਾਕਟਰ ਪਹੁੰਚਿਆ। ਦਵਾਈਆਂ ਵੀ ਹੁਣੇ ਅੱਪੜਨ ਵਾਲੀਆਂ ਹੀ ਹਨ। ਪ੍ਰੋਫੈਸਰ ਲੁਕੋਮਸਕੀ ਨੇ ਕਿਹਾ ਕਿ ਅਸੀਂ ਦਵਾਈਆਂ ਆਉਣ ਦਾ ਇੰਤਜ਼ਾਰ ਕਰ ਰਹੇ ਹਾਂ। ਅਸੀਂ ਦੇਖਿਆ ਕਿ ਇਹ ਸਾਰੇ ਡਾਕਟਰ ਇੰਨੇ ਭੈ-ਭੀਤ ਸਨ ਕਿ ਸੱਚੀਂ-ਮੁੱਚੀਓਂ ਹੀ ਉਹਨਾਂ ਦੇ ਹੱਥ ਕੰਬ ਰਹੇ ਸਨ। ਅਸੀਂ ਹੈਰਾਨ ਸਾਂ ਕਿ ਇਹ ਡਾਕਟਰ ਇੰਨੇ ਕਿਉਂ ਥਰਥਰਾ ਰਹੇ ਹਨ ਕਿ ਉਹ ਤਾਂ ਸਟਾਲਿਨ ਦੀ ਕਮੀਜ਼ ਉਤਾਰ ਨਹੀਂ ਪਾ ਰਹੇ ਸਨ। ਫਿਰ ਉਹਨਾਂ ਨੇ ਕਮੀਜ਼ ਨੂੰ ਕੈਂਚੀ ਨਾਲ ਕੱਟਿਆ। ਸਟਾਲਿਨ ਦੀ ਨਬਜ਼ ਲੱਭਦਿਆਂ ਉਹਨਾਂ ਨੇ ਕਿਹਾ ਕਿ ਉਹਦੇ ਦਿਮਾਗ 'ਚ ਖ਼ੂਨ ਦਾ ਇੱਕ ਗਤਲਾ ਫਸਿਆ ਹੋਇਆ ਸੀ। ਉਹਨਾਂ ਨੇ ਸਟਾਲਿਨ ਦੇ ਟੀਕੇ ਲਾਏ ਅਤੇ ਫਿਰ ਬੇਰੀਆ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਨੇ ਸਟਾਲਿਨ ਨੂੰ ਕਿਸੇ ਚੀਜ਼ ਦੀ ਤੇਜ਼ ਖੁਰਾਕ ਦਿੱਤੀ, ਜਿਹਦਾ ਸਾਨੂੰ ਪਤਾ ਨਹੀਂ ਲੱਗ ਸਕਿਆ ਕਿ ਇਹ ਕੀ ਸੀ। ਬੇਰੀਆ ਨੇ ਡਾਕਟਰਾਂ ਨੂੰ ਇਸ ਅੰਦਾਜ਼ ਨਾਲ ਧਮਕਾਇਆ ਕਿ ਉੱਥੇ ਹਾਜ਼ਰ ਸਭ ਚੰਗੀ ਤਰ੍ਹਾਂ ਸੁਣ ਲੈਣ। "ਕੀ ਤੁਸੀਂ ਇਸ ਗੱਲ ਦੀ ਗਰੰਟੀ ਦਿੰਦੇ ਹੋ ਕਿ ਸਟਾਲਿਨ ਜਿੰਦਾ ਹੋ ਜਾਊਗਾ?" ਅਜਿਹੀ ਬੇਨਤੀ ਦੀ ਗਰੰਟੀ ਕੌਣ ਭਰ ਸਕਦਾ ਹੈ? ਇੱਥੋਂ ਤੱਕ ਕਿ ਉੱਥੇ ਹਾਜ਼ਰ ਜਿੰਦਾ ਲੋਕਾਂ ਨੂੰ ਵੀ ਪਤਾ ਨਹੀਂ ਸੀ ਕਿ ਅੱਗੇ ਨੂੰ ਕੀ ਹੋਣ ਵਾਲਾ ਹੈ, ਕੀ ਵਾਪਰੇਗਾ ਅਤੇ ਬੇਰੀਆ ਤੇ ਮੇਲੇਨਕੋਵ ਕੀ ਕਰਨਗੇ। 2 ਮਾਰਚ ਨੂੰ ਉਹਨਾਂ ਨੇ ਸਟਾਲਿਨ ਦੀ ਬੇਟੀ ਸਵੇਤਲਾਨਾ ਅਤੇ ਪੁੱਤਰ ਵਾਸੀਲੀ ਨੂੰ ਸੱਦਿਆ। ਆਪਣੇ ਪਿਓ ਨੂੰ ਵੇਖਦਿਆਂ ਸਾਰ ਵਾਸੀਲੀ ਭੁੱਬਾਂ ਮਾਰ ਕੇ ਰੋਇਆ, "ਹਰਾਮਜ਼ਾਦਿਓ, ਤੁਸੀਂ ਮੇਰੇ ਪਿਓ ਨੂੰ ਮਾਰਿਆ।" ਕੁਝ ਸਰਕਾਰੀ ਬੰਦੇ ਬੇਰੀਆ ਦੀ ਅਗਵਾਈ 'ਚ ਵਾਸੀਲੀ ਵੱਲ ਜਾਣ ਲੱਗੇ, ਪਰ ਸਭ ਤੋਂ ਅਖ਼ੀਰ 'ਚ ਆਏ ਵੋਰੋਸ਼ੀਲੋਵ, ਕਿਉਂਕਿ ਉਹਨੂੰ ਹੀ ਸਭ ਤੋਂ ਅਖ਼ੀਰ 'ਚ ਖ਼ਬਰ ਕੀਤੀ ਗਈ ਸੀ, ਨੇ ਦਖ਼ਲ ਦੇ ਕੇ ਵਾਸੀਲੀ ਦੇ ਮੋਢੇ 'ਤੇ ਹੱਥ ਰੱਖਿਆ ਅਤੇ ਵਕਾਲਤ ਕਰਦਿਆਂ ਇਹ ਕਿਹਾ, "ਵਾਸੀਲੀ, ਠਰੰਮਾ ਰੱਖ, ਅਸੀਂ ਤੇਰੇ ਪਿਤਾ ਦੀ ਹਰ ਸੰਭਵ ਮਦਦ ਕਰ ਰਹੇ ਹਾਂ।"
ਬੇਰੀਆ ਅਤੇ ਮੇਲੇਨਕੋਵ ਦੀਆਂ ਇਸ ਘਟਨਾਕ੍ਰਮ ਨੂੰ ਗੁੱਝਾ ਭੇਤ ਬਣਾ ਕੇ ਰੱਖਣ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਸਾਰੇ ਮੁਲਕ ਨੂੰ ਪਤਾ ਲੱਗ ਚੁੱਕਿਆ ਸੀ ਕਿ ਸਟਾਲਿਨ ਅੰਤਮ ਸਾਹਾਂ 'ਤੇ ਹੈ। ਲੋਕ ਟੈਲੀਫੋਨਾਂ 'ਤੇ ਆਪਣੇ ਸ਼ੋਕ ਸੁਨੇਹੇ ਭੇਜਣ ਲੱਗੇ। ਜਮਹੂਰੀ ਹਕੂਮਤਾਂ ਦੇ ਪ੍ਰੋਫੈਸਰ ਫੋਨ ਕਰਕੇ ਆਪਣੀ ਨਿਪੁੰਨਤਾ ਅਤੇ ਇਮਦਾਦ ਦੀ ਪੇਸ਼ਕਸ਼ ਕਰ ਰਹੇ ਸਨ। ਇੱਕ ਪ੍ਰੋਫੈਸਰ ਇਹ ਜਾਣਨ ਦਾ ਇੱਛੁਕ ਸੀ ਕਿ ਕੀ ਵਾਪਰਿਆ ਸੀ, ਡਾਕਟਰਾਂ ਨੂੰ ਕਿੰਨੀ ਛੇਤੀ ਬੁਲਾਇਆ ਗਿਆ ਅਤੇ ਉਹਨਾਂ ਡਾਕਟਰਾਂ ਨੇ ਕੀ-ਕੀ ਦਵਾਈ ਦਿੱਤੀ, ਸਹੀ ਮਾਇਨਿਆਂ 'ਚ ਇੱਕ ਪੇਸ਼ੇਵਰਾਨਾ ਪਹੁੰਚ ਅਪਣਾਉਂਦਿਆਂ। ਬੇਰੀਆ ਨੂੰ ਫੋਨ 'ਤੇ ਇਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਸੱਦਿਆ ਗਿਆ। "ਤੂੰ ਹੈਂ ਕੌਣ? ਤੂੰ ਕੋਈ ਜਾਸੂਸ ਹੈਂ ਕਿ ਕੋਈ ਡਾਕੂ? ਮੈਨੂੰ ਆਪਦਾ ਨਾਂ ਦੱਸ, ਤੈਨੂੰ ਮੈਂ ਦੇਖੂੰਗਾ।" ਆਲਮੀ ਪੱਧਰ 'ਤੇ ਮੈਡੀਸਨ ਦੇ ਖੇਤਰ ਅੰਦਰ ਮਾਨ-ਸਨਮਾਨ ਵਾਲੇ ਇਸ ਪ੍ਰੋਫੈਸਰ ਡਾਕਟਰ ਨੇ ਇਹ ਦੇਖਦਿਆਂ ਕਿ ਉਹਦਾ ਵਾਹ ਹੁਣ ਕੀਹਦੇ ਨਾਲ ਪਿਆ ਹੈ, ਫੋਨ ਦਾ ਰਿਸੀਵਰ ਹੇਠਾਂ ਟਿਕਾ ਦਿੱਤਾ। ਪੋਲਿਟਬਿਊਰੋ ਦੇ ਮੈਂਬਰ ਇਸ ਸਮੇਂ ਸਟਾਲਿਨ ਦੁਆਲੇ ਹਾਜ਼ਰ ਸਨ। 5 ਮਾਰਚ ਨੂੰ ਸਟਾਲਿਨ ਦੀ ਨਬਜ਼ ਮੱਧਮ ਪੈਣ ਲੱਗੀ। ਬੇਰੀਆ ਸਟਾਲਿਨ ਨੂੰ ਗੁਜ਼ਾਰਿਸ਼ ਕਰਨ ਲੱਗਿਆ, "ਕਾਮਰੇਡ ਸਟਾਲਿਨ, ਮੂੰਹੋਂ ਕੁਝ ਤਾਂ ਬੋਲ। ਪੋਲਿਟਬਿਊਰੋ ਦੇ ਸਾਰੇ ਮੈਂਬਰ ਇੱਥੇ ਹਾਜ਼ਰ-ਨਾਜ਼ਰ ਨੇ।" ਸਟਾਲਿਨ ਦੇ ਚਿਹਰੇ 'ਤੇ ਆਏ ਬਹੁਤ ਸਾਰੇ ਹਾਵ-ਭਾਵਾਂ ਨੂੰ ਦੇਖਦਿਆਂ ਕਿਹਾ ਜਾ ਸਕਦਾ ਸੀ ਕਿ ਉਹ ਬਹੁਤ ਔਖਾ ਹੋ ਕੇ ਕੁਝ ਕਹਿਣਾ ਚਾਹੁੰਦਾ ਸੀ। ਵੋਰੋਸ਼ੀਲੋਵ ਬੇਰੀਆ ਕੋਲ ਗਿਆ, ਉਹਦੀ ਜ਼ੋਰ ਨਾਲ ਬਾਂਹ ਫੜੀ ਅਤੇ ਉਹਨੂੰ ਕਿਹਾ, "ਸਾਡੇ ਬਾਡੀਗਾਰਡਾਂ ਅਤੇ ਉਹਦੇ ਘਰੇਲੂ ਸਹਾਇਕਾਂ ਨੂੰ ਉਹਦੇ ਕੋਲ ਜਾਣ ਦਿਓ। ਉਹ ਉਹਨਾਂ ਨੂੰ ਬਹੁਤ ਨੇੜਿਓਂ ਜਾਣਦਾ ਹੈ।" ਜਦੋਂ ਬਾਡੀਗਾਰਡ ਅਤੇ ਉਹਦੇ ਘਰੇਲੂ ਸਹਾਇਕ ਉਹਦੇ ਬਿਸਤਰ ਕੋਲ ਆ ਰਹੇ ਸਨ ਤਾਂ ਬੇਰੀਆ ਦੀਆਂ ਹਦਾਇਤਾਂ 'ਤੇ ਡਾਕਟਰ ਨੇ ਉਸ ਦੇ ਇੱਕ ਟੀਕਾ ਲਗਾ ਦਿੱਤਾ। ਉਹਦਾ ਸਾਰਾ ਸਰੀਰ ਕੰਬਣ ਲੱਗ ਪਿਆ ਅਤੇ ਸਟਾਲਿਨ 5 ਮਿੰਟਾਂ 'ਚ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਸਮਝਿਆ ਜਾਂਦਾ ਹੈ ਕਿ ਇਹ ਆਖ਼ਰੀ ਟੀਕਾ ਸਟਾਲਿਨ ਦੇ ਆਖ਼ਰੀ ਵਾਰਸਾਂ ਸਵੇਤਲਾਨਾ ਅਤੇ ਵਾਸੀਲੀ ਦੇ ਕਹੇ ਅਨੁਸਾਰ ਹੀ ਲਗਾਇਆ ਗਿਆ ਹੋਣਾ ਚਾਹੀਦਾ ਸੀ, ਪਰ ਇਉਂ ਨਾ ਕਰਨ ਦੀ ਥਾਂ ਬੇਰੀਆ ਨੇ ਖ਼ੁਦ ਆਪਣੇ ਤੌਰ 'ਤੇ ਹੀ ਇਹ ਨਿਰਣਾ ਲਿਆ। ਇਸ ਤੋਂ ਬਾਅਦ ਮੇਲੇਨਕੋਵ, ਖਰੁਸ਼ਚੇਵ, ਬੇਰੀਆ ਪੌੜੀਆਂ ਚੜ੍ਹ ਉੱਪਰੀ ਮੰਜ਼ਲ 'ਤੇ ਗਏ ਅਤੇ ਸਰਕਾਰੀ ਅਹੁਦੇ ਅਤੇ ਜ਼ਿੰਮੇਵਾਰੀਆਂ ਆਪੋ 'ਚ ਵੰਡ ਲਈਆਂ। ਮੋਲੋਤੋਵ ਨੂੰ ਵੀ ਸੱਦਿਆ ਗਿਆ ਸੀ। ਉਸ ਨੇ ਦੱਸਿਆ ਕਿ ਇਸ ਗੱਲ ਦੀ ਉਡੀਕ ਕੀਤੀ ਜਾ ਸਕਦੀ ਸੀ ਅਤੇ ਕਿ ਉਹਨਾਂ ਨੂੰ ਉਹਦੀਆਂ ਅੰਤਮ ਰਸਮਾਂ ਦੇ ਇੰਤਜ਼ਾਮਾਤ ਕੀਤੇ ਜਾਣ ਬਾਰੇ ਗੱਲ ਕਰਨੀ ਚਾਹੀਦੀ ਸੀ। ਕਾਹਲੇ ਪਏ ਖਰੁਸ਼ਚੇਵ ਨੇ ਉਹਨੂੰ ਜ਼ੋਰ ਨਾਲ ਕੂਹਣੀ ਮਾਰੀ। ਮੋਲੋਤੋਵ ਦੇ ਚਿਹਰੇ ਵੱਲ ਮੁੱਕਾ ਚੁੱਕਿਆ। ਇਹ ਦੇਖਦਿਆਂ ਮੋਲੋਤੋਵ ਮੀਟਿੰਗ ਛੱਡ ਕੇ ਤੁਰਦਾ ਬਣਿਆ। ਸਟਾਲਿਨ ਦੀ ਮ੍ਰਿਤਕ ਦੇਹ ਸੋਵੀਅਤਾਂ ਦੇ ਹਾਊਸ ਵਿਖੇ ਰੱਖੀ ਗਈ। ਚੈਕੋਸਲੋਵਾਕੀਆ ਸਰਕਾਰ ਦੇ ਮੁਖੀ ਗੋਟਵਾਲਡ ਨੇ ਅੰਤਮ ਰਸਮਾਂ 'ਚ ਸ਼ਾਮਲ ਹੁੰਦਿਆਂ ਚੀਖਦਿਆਂ-ਚੀਖਦਿਆਂ ਵੋਰੋਸ਼ੀਲੋਵ ਨੂੰ ਪੁੱਛਿਆ, "ਇਹ ਕਿਵੇਂ ਵਾਪਰ ਗਿਆ ਕਿ ਤੁਸੀਂ ਕਾਮਰੇਡ ਸਟਾਲਿਨ ਦੀ ਜਾਨ ਨਹੀਂ ਬਚਾ ਸਕੇ?"
ਅਸੀਂ ਸਾਰਿਆਂ ਨੇ ਇਕੱਠਿਆਂ ਕ੍ਰੈਮਲਿਨ 'ਚ ਇੱਕ ਫ਼ਿਲਮ ਵੇਖੀ। ਸਟਾਲਿਨ ਚੰਗਾ ਭਲਾ ਸੀ ਅਤੇ ਖੁਸ਼ ਸੀ। ਫ਼ਿਲਮ ਖ਼ਤਮ ਹੋਣ 'ਤੇ ਅਸੀਂ ਸਾਰੇ ਘਰੋ-ਘਰੀ ਚਲੇ ਗਏ। ਇਹ ਤਾਂ ਠੀਕ ਹੈ, ਇਹੀ ਕੁਝ ਤਾਂ ਬੇਰੀਆ ਕਹਿੰਦਾ ਸੀਗਾ। ਉਸ ਸਮੇਂ ਵੋਰੋਸ਼ਿਲੋਵ ਸਟਾਲਿਨ ਦੀ ਛਾਤੀ 'ਤੇ ਸੋਵੀਅਤ ਯੂਨੀਅਨ ਦੇ ਸੂਰਬੀਰ ਦਾ ਤਮਗਾ ਲਗਾ ਰਿਹਾ ਸੀ। ਉਹੀ ਤਮਗਾ ਜਿਹੜਾ ਜਿਉਂਦੇ ਜੀਅ ਸਟਾਲਿਨ ਨੇ ਲਾਏ ਜਾਣ ਤੋਂ ਇਨਕਾਰ ਕੀਤਾ ਸੀ, ਕਿਉਂਕਿ ਇਹ ਤਮਗਾ ਜੰਗ ਅੰਦਰ ਮਿਸਾਲੀ ਬਹਾਦਰੀ ਦਿਖਾਉਣ ਵਾਲੇ ਯੋਧਿਆਂ ਲਈ ਢੁਕਵਾਂ ਸੀ। ਸਟਾਲਿਨ ਦੀ ਰਹੱਸਮਈ ਮੌਤ ਤੋਂ ਪਰਦਾ ਚੁੱਕਣ ਵਾਲਾ ਪਹਿਲਾ ਸ਼ਖ਼ਸ ਉਹਦਾ ਆਪਣਾ ਪੁੱਤਰ ਵਾਸੀਲੀ ਸਟਾਲਿਨ ਸੀ। ਇਸ ਤੋਂ ਬਾਅਦ ਹੀ ਹਰ ਤਰ੍ਹਾਂ ਦੀਆਂ ਚਰਚਾਵਾਂ ਸਟਾਲਿਨ ਦੀ ਹੋਈ ਮੌਤ ਨੂੰ ਲੈ ਕੇ ਚੱਲੀਆਂ। ਇਹ ਚਰਚਾਵਾਂ ਸਟਾਲਿਨ ਦੀ ਮੌਤ ਤੋਂ 50 ਸਾਲਾਂ ਬਾਅਦ ਅੱਜ ਵੀ ਚੱਲ ਰਹੀਆਂ ਹਨ। ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਬੇਰੀਆ ਨੇ ਸਟਾਲਿਨ ਨੂੰ ਜ਼ਹਿਰ ਦੇ ਕੇ ਮਾਰਿਆ। ਮੈਂ ਇਸ ਚਰਚਾ ਨਾਲ ਮੁਤਫ਼ਿਕ ਹਾਂ, ਕਿਉਂਕਿ ਇਹੀ ਹਕੀਕਤ ਹੋ ਸਕਦੀ ਹੈ, ਕਿਉਂਕਿ ਬੇਰੀਆ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ ਅਤੇ ਮੇਰੇ ਬਾਸ ਦੇ ਤੌਰ 'ਤੇ ਉਸਨੇ ਮੈਨੂੰ ਤੇ ਹੋਰਨਾਂ ਨੂੰ ਸਿਰੇ ਦੀ ਹੱਦ ਤੱਕ ਕਮਜ਼ੋਰੇ ਕੀਤਾ ਅਤੇ ਕੀਹਨੂੰ ਪਤਾ ਹੈ ਕਿ ਸਾਡੇ ਨਾਲ ਕੀ ਵਾਪਰਦੀ ਅਗਰ ਉਹ ਜਿਉਂਦਾ ਹੁੰਦਾ। ਮੈਂ ਪੱਕ ਨਾਲ ਕਹਿ ਸਕਦਾ ਹਾਂ ਕਿ ਤੁਸੀਂ ਖ਼ੁਦ ਹੀ ਕਿਆਸ ਸਕਦੇ ਹੋ ਕਿ ਅਗਰ ਉਹ ਜਿੰਦਾ ਹੁੰਦਾ ਤਾਂ ਉਹ ਕੀ ਕਰ ਦਿੰਦਾ। ਪਿਛਾਂਹ ਤੋਂ ਦੇਖੀਏ ਅਤੇ ਚੇਤੇ ਕਰੀਏ ਕਿ ਬੇਰੀਆ ਕੌਣ ਸੀ ਅਤੇ ਉਹਦਾ ਇਖ਼ਲਾਕ ਕਿਹਾ ਸੀ ਅਤੇ ਉਸ ਦੀ ਜ਼ਿੰਦਗੀ ਦਾ ਨਿਸ਼ਾਨਾ ਕੀ ਸੀ। ਸਤੰਬਰ 1937 'ਚ ਜਦੋਂ ਮੈਂ ਮਿਕੋਆਨ ਨਾਲ ਯੇਰੇਵਾਨ 'ਚ ਸੀ, ਉਸ ਸਮੇਂ ਮੈਂ ਬੇਰੀਆ ਨੂੰ ਮਿਲਿਆ ਸੀ। ਮੇਲੇਨਕੋਵ ਤੇ ਬੇਰੀਆ ਨੇ ਆਰਮੀਨੀਆ ਦੀ ਸਮੁੱਚੀ ਪਾਰਟੀ ਆਗੂ ਟੋਲੀ ਨੂੰ ਉਹਨਾਂ 'ਤੇ ਵੱਖਵਾਦੀ ਝੁਕਾਅ ਹੋਣ ਦਾ ਦੋਸ਼ ਮੜ੍ਹ ਕੇ ਬਰਖ਼ਾਸਤ ਕੀਤਾ ਹੋਇਆ ਸੀ। ਬੇਰੀਆ ਨੇ ਯੇਜ਼ੋਵ ਦੀ ਥਾਂ ਲੈ ਲਈ। ਇਹ ਸਮਝਣਾ ਜ਼ਰੂਰੀ ਹੈ ਕਿ ਬੇਰੀਆ ਮਾਸਕੋ 'ਚ ਕਿਵੇਂ ਆ ਧਮਕਿਆ। ਅਫ਼ਵਾਹਾਂ ਇਹ ਵੀ ਹਨ ਕਿ ਸਟਾਲਿਨ ਨੇ ਮਾਸਕੋ ਆਉਣ 'ਚ ਬੇਰੀਆ ਦੀ ਮਦਦ ਕੀਤੀ। ਕਦਾਚਿਤ ਨਹੀਂ। ਸਟਾਲਿਨ ਜਾਰਜੀਆਈਆਂ ਪ੍ਰਤੀ ਇੰਨਾ ਨਿੱਘਪੁਣਾ ਨਹੀਂ ਰੱਖਦਾ ਸੀ, ਭਾਵੇਂ ਕਿ ਉਹ ਖ਼ੁਦ ਕੌਮੀਅਤ ਪੱਖੋਂ ਜਾਰਜੀਆਈ ਸੀ। ਮੈਲੇਨਕੋਵ ਗੁਪਤ ਰੂਪ 'ਚ ਇਸ ਸਾਰੇ ਕੁਝ ਦਾ ਦੋਸ਼ੀ ਸੀ, ਜਿਹੜਾ ਕਿ ਸੋਵੀਅਤ ਰੂਸ ਦੀ ਕੇਂਦਰੀ ਕਮੇਟੀ 'ਚ ਪਹਿਲਾਂ ਹੀ ਘੁਸ ਚੁੱਕਿਆ ਸੀ। ਬੇਰੀਆ ਨੇ ਆਪਣੀ ਵਜ਼ਾਰਤ ਦੇ ਬਾਕੀ ਸਾਰੇ ਬੰਦਿਆਂ ਨੂੰ ਬਦਲ ਕੇ ਉਹਨਾਂ ਦੀ ਥਾਂ ਆਪਣੇ ਹੱਥ-ਠੋਕੇ ਤਾਇਨਾਤ ਕੀਤੇ। ਉਹਨੇ ਪਾਉਕਰ, ਵੋਲੋਵਿਚ, ਦਾਗੇਨਾ, ਕੁਰਸਕ, ਜੇਂਟਸੀਲ ਵਰਗੇ ਪੁਰਾਣੇ ਬਾਲਸ਼ੇਵਿਕਾਂ 'ਤੇ ਦੋਸ਼ ਆਇਦ ਕਰ ਉਹਨਾਂ ਦੀ ਥਾਂ ਇਗਨਾਤੋਸ਼ਵਿਲੀ, ਕਾਪਾਨਦਜ਼ੇ, ਗੁਲਸਤ ਅਤੇ ਸਾਰਕੀਸੋਵ ਨੂੰ ਨਿਯੁਕਤ ਕੀਤਾ। ਮੇਰਾ ਮੁਖੀ ਕਾਬੂਲੋਵ ਬੇਰੀਆ ਦਾ ਹੱਥ-ਠੋਕਾ ਸੀ। ਬੇਰੀਆ ਸਾਨੂੰ ਰੂਸੀ ਸਮਝ ਸਾਡੇ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ ਅਤੇ ਪਹਿਲੇ ਹੱਲੇ ਹੀ ਉਹਨੇ ਸਾਰੇ ਦੇ ਸਾਰੇ ਰੂਸੀਆਂ ਦੀ ਥਾਂ 'ਤੇ ਜਾਰਜੀਆਈਆਂ ਜਾਂ ਕਾਕਾਸ਼ੀਆਈ ਜਿਹੀਆਂ ਹੋਰਨਾਂ ਕੌਮੀਅਤਾਂ ਦੇ ਬੰਦਿਆਂ ਨਾਲ ਭਰ ਦਿੱਤਾ। ਜੇਕਰ ਪਹਿਲਾਂ ਵਾਲੇ ਮੁਖੀ ਮੈਨਜ਼ਿੰਸਕੀ, ਯਗੋਦਾ ਜਾਂ ਯੇਜ਼ੋਵ ਸਟਾਲਿਨ ਦੇ ਬਾਡੀਗਾਰਡਾਂ ਦੇ ਮਾਮਲਿਆਂ 'ਚ ਕੋਈ ਦਖ਼ਲਅੰਦਾਜ਼ੀ ਨਹੀਂ ਕਰਦੇ ਸੀ, ਪਰ ਹੁਣ ਬੇਰੀਆ ਨੇ ਵਲਾਸਿਕ ਅਤੇ ਰੁਮਿਆਂਤਸੇਵ ਵਰਗੇ ਵਫ਼ਾਦਾਰ ਗਾਰਡਾਂ ਦੀ ਥਾਂ ਬਦਲੀ ਕਰਨ ਲਈ ਹਰ ਹੱਥਕੰਡਾ ਅਜ਼ਮਾਇਆ। ਪਰ ਅਸੀਂ ਆਪਣੀ ਥਾਂ 'ਤੇ ਡਟੇ ਰਹੇ ਅਤੇ ਆਪਣੇ ਜਾਰਜੀਆਈ ਹੱਥ-ਠੋਕਿਆਂ ਨੂੰ ਆਪਣੀ ਥਾਂ ਤੋਂ ਬਦਲਣ 'ਚ ਕਾਮਯਾਬ ਨਹੀਂ ਹੋਣ ਦਿੱਤਾ। ਇਹ ਸਟਾਲਿਨ ਦੇ ਬੇਰੀਆ ਸੰਬੰਧੀ ਪਾਏ ਜਾਂਦੇ ਸ਼ੱਕਾਂ ਕਰਕੇ ਸੀ ਅਤੇ ਮੈਨੂੰ ਸਟਾਲਿਨ ਵੱਲੋਂ ਬੇਰੀਆ ਨੂੰ ਪਾਈ ਇੱਕ ਝਾੜ ਚੇਤੇ ਹੈ। "ਮੈਂ ਆਪੇ ਆਪਣਾ ਆਪ ਸੂਤ ਕਰ ਲੂੰ। ਮੈਨੂੰ ਤੇਰੀ ਮਦਦ ਦੀ ਕੋਈ ਲੋੜ ਨਹੀਂ।" ਪੋਲਿਟਬਿਊਰੋ ਦੀਆਂ ਮੀਟਿੰਗਾਂ ਹਫ਼ਤੇ 'ਚ ਇੱਕ ਵਾਰੀ ਹੁੰਦੀਆਂ ਸਨ। ਪੋਲਿਟਬਿਊਰੋ ਦੇ ਮੈਂਬਰਾਂ ਦੀਆਂ ਕਾਰਾਂ ਦਾਚਾ ਦੁਆਲੇ ਖੜ੍ਹੀਆਂ ਕੀਤੀਆਂ ਹੁੰਦੀਆਂ। ਬਿਨਾਂ ਸ਼ੱਕ ਕਾਰਾਂ ਲਈ ਗੈਰਾਜ ਨਹੀਂ ਸਨ। ਇੱਕ ਵਾਰੀ ਬੇਰੀਆ ਨਾ ਆਇਆ। ਸਟਾਲਿਨ ਨੇ ਪੁੱਛਿਆ, "ਬੇਰੀਆ ਕਿਉਂ ਨਹੀਂ ਆਇਆ?" "ਉਹਨੂੰ ਆਪਣੀ ਕਾਰ ਅੰਦਰ ਬੈਠੇ ਨੂੰ ਜ਼ੁਕਾਮ ਲੱਗ ਗਿਆ।" ਇਹ ਜਵਾਬ ਮਿਲਿਆ ਸਟਾਲਿਨ ਨੂੰ। ਆਪਣੇ ਸਾਥੀਆਂ ਨੂੰ ਖੁਸ਼ ਕਰਨ ਲਈ ਹਮੇਸ਼ਾ ਤਿਆਰ ਰਹਿਣ ਵਾਲੇ ਸਟਾਲਿਨ ਨੇ ਕਾਰਾਂ ਲਈ ਇੱਕ ਗੈਰਾਜ ਉਸਾਰਨ ਦਾ ਹੁਕਮ ਦਿੱਤਾ, ਪਰ ਬੇਰੀਆ ਫਿਰ ਵੀ ਨਹੀਂ ਆਇਆ ਸੀ। ਉਹਨੇ ਗੈਰਾਜ ਦੀ ਆਪਣੀ ਗੁਜ਼ਾਰਿਸ਼ ਨੂੰ ਹੋਰਨਾਂ ਦੇ ਨਾਂ 'ਤੇ, ਯਾਨੀ ਵਲਾਸਿਕ ਦੇ ਸਿਰ ਮੜ੍ਹਿਆ, ਜਿਹਨੂੰ ਗੈਰਾਜ 'ਤੇ ਪੈਸੇ ਦੀ ਬਰਬਾਦੀ ਕਰਨ ਬਦਲੇ ਝਿੜਕਾਂ ਪਈਆਂ। ਬੇਰੀਆ ਹਮੇਸ਼ਾ ਛੁਪ ਕੇ ਆਪਣਾ ਕੰਮ ਕਰਦਾ ਸੀ ਅਤੇ ਸਟਾਲਿਨ ਪ੍ਰਤੀ ਵਫ਼ਾਦਾਰ ਵਰਕਰਾਂ ਨੂੰ ਪਾਸੇ ਹਟਾਉਣ ਦੇ ਯਤਨ ਕਰਦਾ ਰਹਿੰਦਾ। ਸਾਨੂੰ ਸਾਰਿਆਂ ਨੂੰ ਪਤਾ ਹੁੰਦਾ ਸੀ ਕਿ ਬੇਰੀਆ ਹੁਣ ਕਿਹੜੀ ਮਾਰ 'ਤੇ ਹੈ ਅਤੇ ਅਸੀਂ ਸਾਰੇ ਇਸ ਕਰਕੇ ਹੀ ਉਹਨੂੰ ਨਫ਼ਰਤ ਕਰਦੇ ਸਾਂ। ਉਹ ਅੰਦਰਖਾਤੇ ਠਿੱਬੀ ਲਾਉਣ ਵਾਲਾ ਦੋਗਲਾ ਬੰਦਾ ਸੀ। ਤੁਸੀਂ ਸਟਾਲਿਨ ਦੇ